ਦਰਅਸਲ ਮੱਖਣ ਸਿੰਘ ਨਾਮ ਦਾ ਹੀ ਮੁੰਡਾ ਇੱਕ ਕੁੜੀ ਨੂੰ ਭਜਾ ਕੇ ਲੈ ਗਿਆ, ਜਿਸ ਤਰ੍ਹਾਂ ਦੇ ਨਾਲ ਕੁੜੀ ਦੇ ਪਰਿਵਾਰਕ ਮੈਂਬਰ ਇਲਜ਼ਾਮ ਲਗਾ ਰਹੇ ਨੇ।
ਕੋਰਟ ਪਹੁੰਚਿਆ, ਕੋਰਟ ਕੀ ਹੋਇਆ? ਕੋਰਟ ਆਇਆ?
ਰੀਨਾ ਨਾਮ ਦੀ ਕੁੜੀ ਅਤੇ ਮੱਖਣ ਸਿੰਘ ਨਾਮ ਦਾ ਹੀ ਮੁੰਡਾ ਜਦੋਂ ਕੋਰਟ ਦੇ ਵਿੱਚ ਕੋਰਟ ਮੈਰਿਜ ਕਰਵਾਉਣ ਦੇ ਲਈ ਆਏ, ਪ੍ਰੋਟੈਕਸ਼ਨ ਲੈਣ ਦੇ ਲਈ ਆਏ ਕਿਹਾ ਜਾ ਰਿਹਾ ਹੈ, ਉਸੇ ਸਮੇਂ ਹੀ ਕੁੜੀ ਦੇ ਪਰਿਵਾਰ ਵਾਲੇ ਵੀ ਉੱਥੇ ਪਹੁੰਚ ਗਏ, ਜਿਨ੍ਹਾਂ ਦਾ ਕਹਿਣਾ ਸੀ ਕਿ ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਸਾਨੂੰ ਆਪਣੀ ਕੁੜੀ ਦੇ ਨਾਲ ਮਿਲਵਾ ਦੇਵੋ। 11 ਦਿਨਾਂ ਤੋਂ ਭੁੱਖਾ ਪਿਆਸਾ ਬੈਠਾ ਇਹ ਪਰਿਵਾਰ ਜਿਸ ਤਰ੍ਹਾਂ ਦੱਸ ਰਿਹਾ ਹੈ ਕਿ ਸਾਡੇ ਘਰ ਰੋਟੀ ਤੱਕ ਨਹੀਂ ਪੱਕੀ ਅਤੇ ਅਸੀਂ ਆਪਣੀ ਕੁੜੀ ਨੂੰ ਇੱਕ ਵਾਰ ਦੇਖਣ ਦੇ ਲਈ, ਉਸ ਨੂੰ ਮਿਲਣ ਦੇ ਲਈ ਵੀ ਤਰਸ ਰਹੇ ਹਾਂ।
ਠੀਕ ਹੈ ਜੀ। ਅਸੀਂ ਕੋਮ ਕਲਾਂ ਤੇ ਰਹਿਣ ਵਾਲੇ ਆ।
ਅੱਛਾ।
ਠੀਕ ਹੈ, ਕੁੜੀ ਵਿਆਹੀ ਹੋਈ ਸੀ।
ਸਾਹਮਣੇ, ਸਾਹਮਣੇ।
ਯਾਰ ਥੱਲੇ ਕਰ, ਸਿਟੀ ਆਈ ਥੱਲੇ ਲਾਏ ਸੀਗੇ। ਠੀਕ ਹੈ। ਪਟੀਸ਼ਨ ਲਾਈ ਸੀਗੀ, ਤੁਹਾਨੂੰ ਵਿਆਹ ਨਹੀਂ ਹੋਊਗਾ।
ਅਸੀਂ ਥੱਲੇ ਕਰ ਲਾ ਕੇ ਆਏ। ਨਹੀਂ, ਇਹ ਕਿੰਨੇ ਵਜੇ ਦਾ ਘਟਨਾ ਜਿਹੜੀ ਰੌਲਾ ਪਿਆ ਅੰਦਰ?
ਰੌਲਾ ਪਿਓ ਤੇ ਮਾਤਾ ਅੰਦਰ ਬੁਹਾ ਲਏ ਵੀ ਤੁਹਾਨੂੰ ਕੁੜੀ ਨਾਲ ਮਿਲਾਉਂਦੇ ਆ।
ਅੱਛਾ।
ਕੋਈ ਨਹੀਂ ਮਿਲਾਇਆ ਹੈਗਾ।
ਠੀਕ ਹੈ।
ਉਲਟਾ ਉਹਦੇ ਡੰਡੇ ਸੋਟੀਆਂ ਸ਼ੁਰੂ ਕਰਤੀਆਂ ਮੁਲਾਜ਼ਮਾਂ ਨੇ।
ਠੀਕ ਹੈ। ਅੰਦਰ ਹੀ, ਅੰਦਰ ਕੋਰਟ ਦੇ ਅੰਦਰ ਹੀ ਡੰਡੇ?
ਕੋਰਟ ਦੇ ਅੰਦਰ ਬਾਹਰ, ਕੋਰਟ ਦੇ ਅੰਦਰ ਜੱਜ ਸਾਹਿਬ ਬੈਠੇ, ਬਾਹਰ ਮਾਰੇ।
ਅੱਛਾ।
ਠੀਕ ਹੈ, ਮਾਰ ਕੁਟਾਈ ਸ਼ੁਰੂ ਕਰਤੀ। ਪਹਿਲਾਂ ਕਹਿੰਦੇ ਕੋਰਟ ਮੈਰਿਜ ਕਰਾਉਣ ਆ ਗਏ, ਕੁੜੀ ਵਿਆਹੀ ਹੋਈ, ਉਹ ਮੁੰਡਾ ਹੋਰ ਧਰਮ ਦਾ ਵਾ ਤੇ ਅਸੀਂ ਹੋਰ ਧਰਮ ਦੇ ਆ। ਅੱਛਾ। ਰੌਲਾ ਇਹ ਹੈ ਸਾਡਾ।
ਅੱਛਾ ਜੀ।
ਠੀਕ ਹੈ, ਸਾਡੇ ਨਾਲ ਪੰਚਾਇਤ ਨੇ ਉੱਥੇ ਟਾਈਮ ਲਿਆ ਸੀਗਾ ਵੀ ਤੁਹਾਡੀ ਕੁੜੀ ਵਾਪਸ ਕਰ ਦੇਣਗੇ, ਕੋਈ ਪਰਚਾ ਨਾ ਕਰਿਓ। ਅਸੀਂ ਕਿਹਾ ਬਿਲਕੁਲ ਠੀਕ ਹੈ, ਸਾਡੀ ਕੁੜੀ ਵਾਪਸ ਕਰ ਦਿਓ, ਅਸੀਂ ਕੋਈ ਪਰਚਾ ਨਹੀਂ ਕਰਦੇ।
ਹੁਣ ਇੱਥੇ ਵਿਆਹ ਕਰਾਉਣ ਆਏ ਸੀਗੇ?
ਕੁੜੀ ਦਾ ਮੁੰਡਾ ਵਿਆਹ ਕਰਾਉਣ ਆ ਗਿਆ ਉਰੇ।
ਠੀਕ ਹੈ, ਤੇ ਮੁੰਡੇ ਦਾ ਕੀ ਨਾਮ ਹੈ ਜਿਹੜਾ?
ਮੁੰਡੇ ਦਾ ਨਾਮ ਜਿਹੜਾ ਵਿਆਹ ਕਰਾਉਣ ਆਇਆ?
ਹਾਂਜੀ।
ਉਹਦਾ ਨਾਮ ਮੱਖਣ ਸਿੰਘ ਆ।
ਅੱਛਾ, ਮਤਲਬ ਉਹ ਹਿੰਦੂ ਧਰਮ ਤੋਂ ਹੋਗਾ, ਤੁਸੀਂ ਮੁਸਲਮਾਨ ਧਰਮ ਤੋਂ?
ਜੀ, ਜੀ, ਜੀ।
ਇਹਨੂੰ ਲੈ ਕੇ ਰੌਲਾ ਸੀਗਾ, ਧਰਮ ਨੂੰ ਲੈ ਕੇ, ਧਰਮ ਨੂੰ ਲੈ ਕੇ ਰੌਲਾ ਸੀਗਾ।
ਠੀਕ ਹੈ, ਨਹੀਂ, ਕੁੜੀ ਵਿਆਹੀ ਹੋਈ ਹੈ ਸਰ।
ਅੱਛਾ, ਵਿਆਹੀ ਹੋਈ ਕੁੜੀ।
2 ਮਹੀਨੇ ਨੂੰ ਕੁੜੀ ਤੋਰਨੀ ਆ।
ਅੱਛਾ।
12/12 ਨੂੰ ਵਿਆਹ ਹੋਇਆ, 23 ਨੂੰ।
ਅੱਛਾ।
ਹਾਂਜੀ।
ਹੁਣ ਕੁੜੀ ਤੋਰਨੀ?
ਹੁਣ ਤੋਰਨੀ ਸੀਗੀ ਕੁੜੀ।
ਅੱਛਾ।
ਉਮਰ ਕਿੰਨੀ ਸੀ, ਉਮਰ?
ਤੇ ਜਿਹੜਾ ਰੌਲਾ ਪਿਆ, ਰੌਲਾ ਪਾਇਆ ਗਿਆ, ਉਹ
ਸਾਨੂੰ ਬਾਅਦ 'ਚ ਫੋਨ ਗਿਆ ਵੀ ਤੁਹਾਡਾ ਬੰਦਾ ਪੂਰਾ ਹੋ ਗਿਆ ਤਾਂ।
ਮੁੰਡੇ ਦੇ ਘਰ ਵਾਲੇ ਵੱਲੋਂ ਰੌਲਾ ਪਾਇਆ ਗਿਆ?
ਘਟਨਾ ਤੋਂ ਬਾਅਦ ਮੈਂ ਪਹੁੰਚਿਆ ਇੱਥੇ।
ਨਹੀਂ, ਮੁੰਡੇ ਦੇ ਘਰ ਵਾਲੇ ਵੱਲੋਂ ਰੌਲਾ ਪਾਇਆ ਗਿਆ ਇਹ?
ਹਾਂਜੀ, ਹਾਂਜੀ।
ਕਿੱਥੇ ਦਾ ਮੁੰਡਾ, ਕਿੱਥੇ ਦਾ ਰਹਿਣ ਵਾਲਾ?
ਮੁੰਡਾ ਮਿਆਣੀ ਦਾ ਰਹਿਣ ਵਾਲਾ ਹੈ।
ਤੇ ਮੁੰਡੇ ਦੀ ਉਮਰ ਕਿੰਨੀ ਆ?
ਉਹ ਪਤਾ ਨਹੀਂ, ਸਾਨੂੰ ਨਹੀਂ ਪਤਾ, ਫੈਕਟਰੀ 'ਚ ਕਰਦਾ ਕੰਮ।
ਕੁੜੀ ਦੀ ਕਿੰਨੀ ਉਮਰ ਹੈ?
ਕੁੜੀ ਦੀ 18-19 ਸਾਲ ਦੀ ਹੋਊ।
ਤੇ ਹੁਣ ਅੰਦਰ ਤੁਹਾਡੇ ਤੇ ਲਾਠੀ ਚਾਰਜ ਹੋਇਆ ਅੰਦਰ?
ਕੁੜੀਆਂ ਮਾਰੀਆਂ ਮੋਰੀਆਂ ਮੁਲਾਜ਼ਮਾਂ।
ਜਿਹੜੇ ਬੇਹੋਸ਼ ਹੋਏ ਆ, ਉਹਨਾਂ ਦਾ ਕੀ ਨਾਮ ਹੈ?
ਉਹ ਸਿਪਾਹੀ ਦੇ ਨੇ ਕੁੜੀ ਦਾ, ਜਿਹੜੇ
ਨਹੀਂ, ਜਿਹੜੇ ਬੇਹੋਸ਼ ਹੋ ਗਏ, ਜਿਨ੍ਹਾਂ ਨੂੰ ਹੁਣ ਲੈ ਕੇ ਗਏ ਨੇ?
ਉਹ ਕੁੜੀ ਦਾ ਪਿਓ ਹੈ।
ਅੱਛਾ, ਕੁੜੀ ਦਾ ਕੀ ਨਾਮ ਹੈ ਉਹਨਾਂ ਦਾ?
ਸਿਪਾਹੀ ਦੀਨ।
ਅੱਛਾ, ਉਹ ਬੇਹੋਸ਼ ਕਿੱਦਾਂ ਹੋ ਗਏ?
ਪਤਾ ਨਹੀਂ ਅੰਦਰ ਹੀ, ਉਹ ਪਤਾ ਨਹੀਂ ਅੰਦਰ ਹੀ ਸੀਗੇ ਮੌਕੇ ਤੇ।
ਅੱਛਾ।
ਮੈਂ ਤਾਂ ਬਾਅਦ ਜਦੋਂ ਫੋਨ ਕੀਤਾ, ਕਾਲ ਕੀਤਾ ਸੀ, ਘਰੋਂ ਆਇਆ।
ਹੁਣ ਤਬੀਅਤ ਠੀਕ ਹੈ ਉਹਨਾਂ ਦੀ?
ਹੁਣ ਲੈ ਕੇ ਗਿਆ ਤੂੰ।
ਇੱਕੋ ਹੀ ਬੰਦਾ ਜਿਹੜਾ
ਢਿੱਡ ਵਿੱਚ ਅਸੀਂ ਦੋ ਜਣੀਆਂ ਸੀ ਅੰਦਰ। ਅਸੀਂ ਇਹੀ ਕਿਹਾ, ਸਰ, ਅਸੀਂ ਤੇ ਬਹਿ ਜਾਂਦੇ ਆ, ਅਸੀਂ ਕੋਈ ਧੱਕਾ ਨਹੀਂ ਕਰਦੇ, ਸਾਨੂੰ ਕੁੜੀ ਨੂੰ ਮਿਲ ਲੈਣ ਦਿਓ। ਕੋਈ ਗੱਲ ਨਹੀਂ, ਸਾਨੂੰ ਮਾਰ ਕੁੱਟ ਕੀਤੀ ਸਾਡੇ ਨਾਲ ਸਾਰਾ, ਅਸੀਂ ਕੁਛ ਨਹੀਂ ਅਸੀਂ ਕੀਤਾ। ਅਸੀਂ ਹੱਥ ਹੀ ਜੋੜੇ ਆ, ਅਸੀਂ ਹੱਥ ਹੀ, ਮੈਡਮ ਮਾਰ ਲੈਣ, ਸਰ ਨੇ ਮਾਰਿਆ, ਵੱਡੇ ਅਫਸਰ ਨੇ।
ਦੋ ਜਣਿਆਂ ਨੇ ਮੇਰੇ ਢਿੱਡ 'ਚ ਲੱਤ ਮਾਰੀ, ਇੱਥੋਂ ਫੜ ਕੇ ਮੈਨੂੰ ਐ ਕੁਰਸੀ ਤੇ ਸੁੱਟਿਆ।
ਪਤਾ ਨਹੀਂ ਲੱਗਾ ਕੀ ਨਾਮ ਸੀ ਉਹਨਾਂ ਦਾ?
ਨਹੀਂ ਸਰ, ਮੈਨੂੰ ਪਤਾ ਨਾ, ਅੰਦਰ ਹੀ ਬੈਠੀ ਆ। ਸਾਨੂੰ ਦੋਨੇ ਜਣੇ ਅੰਦਰ ਲੈ ਕੇ ਗਏ।
ਪੂਰੀ ਪਛਾਣ ਆ ਉਹਨਾਂ ਦੀ।
ਪੂਰੀ ਪਛਾਣ ਆ ਸਾਨੂੰ।
ਫੋਟੋ ਖਿੱਚੀ।
ਮੇਰੀਆਂ ਚੱਪਲਾਂ ਵੀ। ਮੈਂ ਹੀ ਕਿਹਾ, ਸਰ, ਮੈਂ ਕੁਛ ਨਹੀਂ ਕਰਦੀ, ਮੈਂ ਕੁੜੀ ਦੀ ਚਾਚੀ ਆ, ਮੈਨੂੰ 2 ਮਿੰਟ ਮਿਲਾ ਦਿਓ। ਪਤਾ ਨਹੀਂ ਉਹਨਾਂ ਨੇ ਮਾਰਤੀ ਆ।
ਆਪਣੀ ਮਰਜ਼ੀ ਨਾਲ ਨਹੀਂ ਸੀ ਆਈ ਜੀ?
ਕੁੜੀ ਦਾ ਕੋਈ ਪਤਾ ਨਹੀਂ, ਕੁੜੀ ਨਾਲ ਮੁਲਾਕਾਤ ਹੀ ਨਹੀਂ ਕਰਾਈ। ਅਸੀਂ ਘਰੇ ਵੀ ਗਏ। ਅੱਜ 11 ਦਿਨ ਹੋ ਗਏ, 12, ਅਸੀਂ ਕੁੜੀ ਦੇ ਪਿੱਛੇ ਭੱਜੇ ਹੋਏ।
ਤੁਹਾਡੀ ਬੇਟੀ ਹੋਰ ਦੇ ਨਾਲ ਆਈ ਸੀ?
ਭਤੀਜੀ ਆ। ਹਾਂਜੀ, ਹਾਂਜੀ।
ਪਹਿਲਾਂ ਦੀ ਵਿਆਹੀ ਹੋਈ ਹੈ।
ਪਤਾ ਨਹੀਂ ਇਹ
ਪਹਿਲਾਂ ਦੀ ਵਿਆਹੀ ਹੋਈ ਹੈ।
ਕਿੰਨੇ ਸਮੇਂ ਤੋਂ ਜਿਹੜਾ ਅਫੇਅਰ ਚੱਲ ਰਿਹਾ ਸੀ?
ਕੋਈ ਪਤਾ ਨਹੀਂ ਸਾਨੂੰ।
ਪਹਿਲਾਂ ਤਾਂ ਕੁਛ ਨਹੀਂ।
ਪਤਾ ਹੀ ਸਾਨੂੰ ਉਸੇ ਦਿਨ ਮੌਕੇ ਤੇ ਪਤਾ ਲੱਗਾ ਸਰ।
ਹਮਲਾ ਕੀਤਾ ਕਿੰਨੇ ਹੈ ਜੀ ਹੁਣ?
ਉਹ ਨਹੀਂ ਪਤਾ, ਪੰਜਾਬੀ ਮੁੰਡਾ। ਅਸੀਂ ਮੁਸਲਮਾਨ ਆ।
ਪਰਿਵਾਰ ਚੋਂ ਭੱਜੀ ਹੈ ਜਾਂ ਤੁਹਾਡੇ?
ਨਹੀਂ, ਪੇਕਿਆਂ ਤੋਂ, ਪੇਕਿਆਂ ਤੋਂ।
ਸਾਉਣ ਮਹੀਨਾ ਕੱਟਣ ਆਈ ਸਾਡੇ ਕੋਲ।
ਹਾਂਜੀ, ਕੂਮ ਕਲਾਂ ਸਾਡਾ ਪਿੰਡ ਆ। ਥਾਣੇ ਅਸੀਂ ਗਏ ਸੀ।
ਹਾਂਜੀ, ਵਿਆਹੀ ਸੀਗੀ।
ਵਿਆਹੀ ਹੋਈ ਆ।
ਕੱਟਣ ਆਈ ਸੀਗੀ।
ਸਾਰੇ ਫੂਟ ਸਰ, ਉਮਰ 18 ਸਾਲ ਆ, 19 ਸਾਲ ਦੀ ਇੰਨੀ ਆ, ਵੱਧ ਉਮਰ ਨਹੀਂ ਹੈਗੀ। ਉਹ ਅਸੀਂ
ਕੁੜੀ ਨੂੰ ਭਜਾ ਕੇ ਲਿਜਾਣ ਤੋਂ ਬਾਅਦ ਉਸਨੇ ਵਿਆਹ ਕਰਵਾ ਲਿਆ ਤੇ ਹੁਣ ਉਹ ਪ੍ਰੋਟੈਕਸ਼ਨ ਲੈਣ ਦੇ ਲਈ ਜਦੋਂ ਕੋਰਟ ਦੇ ਵਿੱਚ ਪਹੁੰਚਦਾ ਹੈ ਤਾਂ ਐਨ ਉਸੇ ਮੌਕੇ ਤੇ ਕੁੜੀ ਦੇ ਪਰਿਵਾਰ ਵਾਲੇ ਵੀ ਪਹੁੰਚ ਜਾਂਦੇ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਸਾਨੂੰ ਦੂਸਰੇ ਪਾਸੇ ਬਿਠਾਇਆ ਹੋਇਆ ਸੀ ਕਿ ਇੱਥੇ ਮੀਟਿੰਗ ਹੋਵੇਗੀ ਤੇ ਤੁਹਾਡੀ ਕੁੜੀ ਤੁਹਾਨੂੰ ਦੇ ਦਿੱਤੀ ਜਾਵੇਗੀ, ਪਰ ਉਹਨਾਂ ਨੂੰ ਕਿਸੇ ਤਰ੍ਹਾਂ ਪਤਾ ਲੱਗ ਗਿਆ ਕਿ ਕੁੜੀ ਉਹਨਾਂ ਨੂੰ ਨਹੀਂ ਮਿਲਣੀ, ਸਗੋਂ ਉਹ ਮੁੰਡੇ ਦੇ ਨਾਲ, ਮੱਖਣ ਸਿੰਘ ਦੇ ਨਾਲ, ਜਿਸ ਤੇ ਉਹ ਇਲਜ਼ਾਮ ਲਗਾ ਰਹੇ ਸੀ ਕਿ ਉਸ ਦੇ ਨਾਲ ਭੱਜੀ ਹੈ, ਉਹ ਕੋਰਟ ਦੇ ਵਿੱਚ ਪਹੁੰਚ ਚੁੱਕੀ ਹੈ। ਇਹ ਸਭ ਕੁਝ ਪਤਾ ਲੱਗਣ ਦੀ ਦੇਰ ਸੀ ਕਿ ਕੁੜੀ ਵਾਲੇ ਵੀ ਕੋਰਟ ਦੇ ਬਾਹਰ ਪਹੁੰਚ ਗਏ, ਜਿਨ੍ਹਾਂ ਦੇ ਵੱਲੋਂ ਹੰਗਾਮਾ ਵੀ ਕੀਤਾ ਗਿਆ ਤੇ ਪੁਲਿਸ ਵਾਲਿਆਂ ਤੇ ਵੀ ਕਈ ਤਰ੍ਹਾਂ ਦੇ ਗੰਭੀਰ ਇਲਜ਼ਾਮ ਲਗਾਏ ਗਏ। ਇਸ ਦੇ ਵਿੱਚ ਕੁੜੀ ਦੀ ਚਾਚੀ ਅਤੇ ਭੂਆ ਆਖਦੇ ਨੇ ਕਿ ਸਾਡੇ ਢਿੱਡ ਦੇ ਵਿੱਚ ਲੱਤਾਂ ਮਾਰੀਆਂ ਗਈਆਂ, ਪੁਲਿਸ ਵਾਲਿਆਂ ਦੇ ਵੱਲੋਂ ਸਾਡੇ ਨਾਲ ਬਦਸਲੂਕੀ ਕੀਤੀ ਗਈ ਅਤੇ ਸਾਡੇ ਰਿਸ਼ਤੇਦਾਰ ਨੂੰ ਫੱਟੜ ਵੀ ਕਰ ਦਿੱਤਾ ਗਿਆ, ਜਿਸ ਨੂੰ ਕਿ ਹੁਣ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ। ਇਹ ਕੁੜੀ ਡੂਮਕਲਾ ਪਿੰਡ ਦੀ ਰਹਿਣ ਵਾਲੀ ਹੈ ਤੇ ਇੱਧਰ ਮੁੰਡਾ ਮਿਆਣੀ ਪਿੰਡ ਦਾ। ਦੱਸਿਆ ਗਿਆ ਕਿ ਕੁੜੀ ਆਪਣੇ ਪੇਕੇ ਘਰ ਦੇ ਵਿੱਚ ਆਈ ਹੋਈ ਸੀ, ਇਸ ਦਾ ਪਹਿਲਾਂ ਹੀ ਵਿਆਹ ਹੋ ਚੁੱਕਿਆ ਹੈ ਅਤੇ ਇਹ ਮੁੰਡਾ ਉਸ ਨੂੰ ਧਮਕੀਆਂ ਦੇ ਕੇ, ਵਰਗਲਾ ਕੇ ਆਪਣੇ ਨਾਲ ਲੈ ਗਿਆ ਅਤੇ ਹੁਣ ਜ਼ਬਰਦਸਤੀ ਉਸ ਨੂੰ ਡਰਾ ਧਮਕਾ ਕੇ ਆਪਣੇ ਕੋਲ ਰੱਖਿਆ ਹੋਇਆ ਹੈ। ਇਹ ਸਭ ਕੁਝ ਕੁੜੀ ਦੇ ਰਿਸ਼ਤੇਦਾਰ ਅਤੇ ਮਾਪਿਓ ਆਖ ਰਹੇ ਨੇ ਕਿ ਸਾਡੀ ਕੁੜੀ ਦੇ ਨਾਲ ਕੋਈ ਜ਼ਿਆਦਤੀ ਹੋ ਰਹੀ ਹੈ। ਇਹ ਵੀ ਨਹੀਂ ਸਾਨੂੰ ਪਤਾ ਕਿ ਹੋ ਸਕਦਾ ਉਸ ਨੂੰ ਖਤਮ ਹੀ ਕਰ ਦਿੱਤਾ ਗਿਆ ਹੋਵੇ। ਤਾਂ ਖੈਰ, ਇਸ ਪੂਰੀ ਘਟਨਾ ਤੋਂ ਬਾਅਦ ਜੋ ਪੁਲਿਸ ਨੇ ਦੱਸਿਆ ਉਹ ਤੁਹਾਨੂੰ ਦੱਸਾਂਗੇ, ਪਰ ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਨੇ ਇਹ ਵੀ ਕਿਹਾ ਕਿ ਸਾਡੀ ਕੁੜੀ, ਜਿਸ ਦਾ ਵਿਆਹ ਕਿ ਨਕੋਦਰ ਵਿਖੇ ਹੋਇਆ ਹੋਇਆ ਸੀ, ਸਾਵਣ ਦੇ ਮਹੀਨੇ ਦੇ ਵਿੱਚ ਉਹ ਆਪਣੇ ਪੇਕੇ ਪਿੰਡ ਦੇ ਵਿੱਚ ਆਈ ਹੋਈ ਸੀ। 11 ਤਰੀਕ ਨੂੰ ਉਹ ਪਿੰਡ ਆਈ ਅਤੇ ਉਸੇ ਦਿਨ ਹੀ ਮੁੰਡਾ ਉਸ ਨੂੰ ਭਜਾ ਕੇ ਲੈ ਗਿਆ, ਜਿਸ ਤੋਂ ਬਾਅਦ ਹੁਣ ਇਹ ਪ੍ਰੋਟੈਕਸ਼ਨ ਲੈਣ ਦੇ ਲਈ ਕੋਰਟ ਦੇ ਵਿੱਚ ਪਹੁੰਚੇ ਹੋਏ ਸੀ। ਇਸ ਮੌਕੇ ਤੇ ਕੁੜੀ ਦੇ ਪਰਿਵਾਰਕ ਮੈਂਬਰ ਇਹ ਵੀ ਇਲਜ਼ਾਮ ਲਗਾ ਰਹੇ ਨੇ ਕਿ ਸਾਡੀ ਧੀ ਨੂੰ ਡਰਾਇਆ ਹੋਇਆ ਹੈ ਅਤੇ ਮੁੰਡੇ ਦੀ ਭੈਣ ਦੇ ਵੱਲੋਂ ਪੁਲਿਸ ਵਾਲਿਆਂ ਨੂੰ ਪੈਸੇ ਖਵਾਏ ਗਏ ਨੇ, ਜਿਨ੍ਹਾਂ ਦੇ ਕਹਿਣ ਤੇ ਸਾਨੂੰ ਮਾਰ ਕੁਟਾਪਾ ਕੀਤਾ ਗਿਆ ਤੇ ਸਾਡੀ ਧੀ ਨੂੰ ਸਾਡੇ ਨਾਲ ਮਿਲਵਾਇਆ ਤੱਕ ਨਹੀਂ ਗਿਆ। ਦੂਸਰੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਇਹੋ ਜਿਹਾ ਕੁਝ ਵੀ ਨਹੀਂ ਹੋਇਆ, ਕੋਰਟ ਦੇ ਅੰਦਰ ਕੈਮਰੇ ਲੱਗੇ ਹੋਏ ਨੇ, ਬਕਾਇਦਾ ਉਸ ਦੀ ਜਾਂਚ ਪੜਤਾਲ ਕਰਵਾਈ ਜਾ ਸਕਦੀ ਹੈ। ਜੋ ਕੁਝ ਵੀ ਇਹ ਪਰਿਵਾਰਕ ਮੈਂਬਰ ਆਖ ਰਿਹਾ ਹੈ, ਅਤੇ ਨਾਲ ਹੀ ਉਹਨਾਂ ਕਿਹਾ ਕਿ ਕਾਨੂੰਨ ਦੇ ਹਿਸਾਬ ਦੇ ਨਾਲ ਉਹ ਕੁੜੀ ਮੁੰਡਾ ਮਰਜ਼ੀ ਦੇ ਨਾਲ ਇਸ ਤਰ੍ਹਾਂ ਕਰ ਰਹੇ ਨੇ, ਤਾਂ ਪਰਿਵਾਰਕ ਮੈਂਬਰਾਂ ਨੂੰ ਸਮਝਾਇਆ ਗਿਆ ਕਿ ਕਾਨੂੰਨ ਦੇ ਦਾਇਰੇ ਦੇ ਵਿੱਚ ਰਹੋ ਅਤੇ ਨਾਲ ਹੀ ਜੇਕਰ ਉਹ ਕੁੜੀ ਵਿਆਹੀ ਹੋਈ ਹੈ ਤਾਂ ਤੁਸੀਂ ਕੋਈ ਲੀਗਲ ਐਕਸ਼ਨ ਲੈ ਸਕਦੇ ਹੋ। ਤਾਂ ਕੀ ਇਹ ਸਾਰਾ ਮਾਮਲਾ ਜੋ ਲੁਧਿਆਣਾ ਤੋਂ ਸਾਹਮਣੇ ਆ ਰਿਹਾ ਹੈ, ਜਾਣਦੇ ਹਾਂ।
ਕੀ ਨਾਮ ਕੀ ਤੁਹਾਡਾ? ਕੁੜੀ ਦਾ ਕੀ ਨਾਮ ਹੈ? ਰਵੀਨਾ। ਕੀ ਹੋਇਆ?
ਵਿਆਹ ਕਰਾਉਣਾ ਆਏ ਸੀ ਇੱਥੇ।
ਵਿਆਹ ਕਰਾਉਣਾ ਆਏ ਸੀ ਇੱਥੇ? ਵਿਆਹ ਪਹਿਲੇ ਕੁੜੀ ਦਾ ਹੋਇਆ। ਤੇ ਹੁਣ ਕੁੜੀ ਕਿੱਥੇ, ਕੁੜੀ ਕਿੱਥੇ ਹੈ? ਇਹ ਇੱਕ ਨੰਬਰ ਪਹਿਲੇ ਹੋਈ ਸੀਗੀ। ਅੱਛਾ, ਕੀ ਹੋਇਆ? ਹੁਣ ਇੱਥੇ ਕੀ ਹੋਇਆ? ਆਂਟੀ, ਕੋਰਟ ਪਹੁੰਚਿਆ, ਕੋਰਟ।
ਥੱਲੇ ਕਰ, ਇਹ ਨਹੀਂ।
ਅੱਛਾ।
ਉਹਦਾ ਵਿਆਹ ਹੋਇਆ ਪਿਆ ਨਕੋਦਰ, ਉੱਗੀ ਪਿੰਡ ਹੈ, ਠੀਕ ਹੈ ਜੀ। ਉਹਦਾ ਪਿੰਡ 'ਚ ਵਿਆਹ ਹੋਇਆ, ਪਹਿਲਾਂ ਨਿਕਾਹ ਹੋਇਆ, ਸਾਵਣ ਦਾ ਮਹੀਨਾ ਕੱਟਣ ਆਈ ਸੀ ਕੁੜੀ ਵਾਪਸ ਘਰੇ। ਅੱਛਾ। ਤੇ ਉਹ ਕੁੜੀ ਹੁਣ 11 ਤਰੀਕ ਨੂੰ ਆਈ ਸੀ ਤੇ 11 ਤਰੀਕ ਨੂੰ ਉਹਨੂੰ ਚੱਕ ਕੇ ਲੈ ਗਿਆ ਮੁੰਡਾ, ਕਿਉਂਕਿ ਸਾਨੂੰ ਨਹੀਂ ਪਤਾ ਇਹਦੇ ਬਾਰੇ। ਇਹ ਉੱਥੇ ਚੌਂਤੇ ਮਿਆਣੀ ਪਿੰਡ ਹੈ। ਹਾਂਜੀ, ਕੂਮ ਕਲਾਂ ਏਰੀਆ, ਕੂਮ ਕਲਾਂ ਏਰੀਆ ਪਿੰਡ ਪੈਂਦਾ ਜੀ। ਠੀਕ ਹੈ ਸਰ। ਤੇ ਹੁਣ ਅੱਜ ਇੱਥੇ ਕੋਰਟ 'ਚ ਆਏ, ਸਾਨੂੰ ਪਤਾ ਲੱਗਿਆ ਕਿ ਇੱਥੇ ਫਾਈਲ ਲਾ ਰਹੇ ਕੋਰਟ ਮੈਰਿਜ ਦੀ। ਜਿਹੜਾ ਸਾਡਾ ਰਜਿਸਟਰ ਨਿਕਾਹ ਹੈ, ਉਹ ਇਸ ਟਾਈਮ ਸਾਡੇ ਕੋਲ ਸਬੂਤ ਹੈ, ਕਿਉਂਕਿ ਸਾਡੇ ਮੁਸਲਮਾਨਾਂ ਧਰਮ 'ਚ ਰਜਿਸਟਰ ਹੀ ਹੁੰਦਾ, ਕਿਉਂਕਿ ਕੋਰਟ 'ਚ ਨਹੀਂ ਹੁੰਦਾ। ਠੀਕ ਹੈ। ਉਹ ਨਿਕਾਹ ਅਸੀਂ ਆਪਣੇ ਜੱਜ ਵਕੀਲ ਲਾ ਕੇ ਜੱਜ ਮੂਹਰੇ ਉਹ ਕਰਤੀ, ਪ੍ਰੋਟੈਕਸ਼ਨ ਪਾਤੀ ਹੈ। ਅੱਜ ਉਹ ਨਜਾਇਜ਼ ਆ ਕੇ ਇੱਥੇ ਪ੍ਰੋਟੈਕਸ਼ਨ ਲੈ ਰਹੇ ਨੇ ਕਿ ਸਾਡਾ ਕੋਰਟ ਮੈਰਿਜ ਕਰਾਓ।
ਕੁੜੀ ਨੂੰ ਕੋਈ ਡਰਾ ਵੀ ਪਾਇਆ ਗਿਆ ਤਾਂ?
ਕੁੜੀ ਨੂੰ ਡਰਾ ਪਾਇਆ ਗਿਆ। ਕੁੜੀ ਨੂੰ, ਇੱਕ ਸਾਡੀ ਕੁੜੀ ਪਹਿਲਾਂ ਸੀਗੀ, ਉਹ ਵੀ ਮਾਰ ਦਿੱਤੀ ਉਹਨਾਂ ਨੇ। ਠੀਕ ਹੈ ਸਰ। ਹੁਣ ਉਹਦਾ ਚਾਚੇ ਦਾ ਮੁੰਡਾ ਵਾ, ਜਿਵੇਂ ਹੁਣ ਆਹ ਚਾਚੇ ਦਾ ਐਂ ਕਹਿ ਕੇ ਹੁਣ ਸਾਡੀ ਇੱਕ ਹੋਰ ਕੁੜੀ ਕੱਢ ਕੇ ਲੈ ਗਏ। ਇੱਕ ਤਾਂ ਪਹਿਲਾਂ ਤਾਂ ਸਾਨੂੰ ਨਹੀਂ ਪਤਾ ਲੱਗਿਆ, ਹੁਣ ਇਹਦਾ ਵੀ ਸਾਨੂੰ ਕੁੜੀ ਦਾ ਪਿਓ ਹੈ, ਪੁਲਿਸ ਵਾਲਿਆਂ ਨੇ ਚੰਗਾ ਮਾਰਿਆ ਮੂਰਿਆ, ਜਿਵੇਂ ਕੁਟਾਪਾ ਹੋਇਆ, ਜਾਂ ਹੁਣ ਪੁਲਿਸ ਦਾ ਕਰਨਾ ਹੀ ਉਹਨਾਂ ਨੇ ਵੀ। ਤੇ ਹੁਣ ਜਿਹੜੇ ਘਰ ਦੇ ਕੁੜੀਆਂ ਦੇ, ਸਾਡੀ ਮਾਵਾਂ ਦੇ, ਭੈਣਾਂ ਦੇ ਲੱਤਾਂ ਮਾਰੀਆਂ ਗਈਆਂ ਨਜਾਇਜ਼। ਸਾਡੇ ਨਾਲ ਇੰਨਾ ਧੱਕਾ ਹੋਇਆ, ਸਾਡੇ ਕਿਸੇ ਨੇ ਸੁਣਾਈ ਨਹੀਂ ਕੀ।
ਠੀਕ ਹੈ।
ਅੱਜ ਕੁੜੀ ਹੁਣ ਲੈ ਕੇ ਆਇਆ, ਹੁਣ ਤਾਂ ਉਹਨੂੰ ਦਬਾਅ ਪਾਇਆ ਹੋਇਆ ਕੁੜੀ ਨੇ, ਹੁਣ ਉਧਰ ਪਾਸੇ ਬੋਲਣਾ ਵਾ। ਅਸੀਂ ਕਿਹਾ ਕੁੜੀ ਦਾ ਪਿਓ ਦਿਖਾਇਆ ਜਾਵੇ।
ਲੈ ਕੇ ਗਿਆ ਸੀ ਕੁੜੀ?
ਇਹ 11 ਤਰੀਕ ਨੂੰ।
11 ਤਰੀਕ ਨੂੰ।
11 ਤਰੀਕ ਨੂੰ ਸ਼ਾਮ ਨੂੰ 5 ਵਜੇ।
ਠੀਕ ਹੈ। ਤੇ ਅੱਜ ਕਿੰਨੇ ਵਜੇ ਹੰਗਾਮਾ ਹੋਇਆ?
ਇੱਥੇ ਹੋਇਆ 2 ਵਜੇ।
2 ਵਜੇ।
ਹਾਂਜੀ, ਲੰਚ ਟਾਈਮ ਤੋਂ ਬਾਅਦ ਜੱਜ ਬੈਠੇ ਨੇ। ਸਾਨੂੰ ਪਤਾ ਲੱਗਿਆ ਕਿਉਂਕਿ ਜਿਹੜੀ ਅਸੀਂ ਪ੍ਰੋਟੈਕਸ਼ਨ ਪਾਈ ਸੀਗੀ ਨਿਕਾਹ ਵਾਲੀ, ਠੀਕ ਹੈ ਸਰ, ਉਹ ਸਾਨੂੰ ਉਹਦੇ ਬਾਰੇ ਸਾਨੂੰ ਪਤਾ ਲੱਗ ਗਿਆ ਵੀ ਵਕੀਲ ਨੇ ਕਹਿਤਾ ਤੁਹਾਡੀ ਇੱਥੇ ਕੋਰਟ ਮੈਰਿਜ ਹੋਣੀ ਕੁੜੀ ਦੀ। ਅਸੀਂ ਸਾਰੇ ਇੱਥੇ ਭੱਜੇ ਆ ਗਏ। ਸਾਡਾ ਨਾਲ ਹੀ 11 ਵਜੇ ਦਾ ਟਾਈਮ ਸੀਗਾ ਥਾਣੇ ਕੂਮ ਕਲਾਂ, ਉੱਥੇ ਰੱਖੀ ਸੀ ਸਾਡੀ ਮੀਟਿੰਗ। ਉਹ ਮੀਟਿੰਗ ਕਰਕੇ ਅਸੀਂ ਉੱਧਰ ਬੈਠੇ ਸੀ, ਸਾਨੂੰ ਇੱਧਰ ਪਤਾ ਲੱਗਿਆ, ਅਸੀਂ ਸਾਰੇ ਇੱਧਰ ਆ ਗਏ। 100-150 ਬੰਦਾ ਸੀ ਔਰ ਚਾਰ ਪੰਜ ਬੰਦੇ ਆਏ ਮੁਲਾਜ਼ਮ, ਪਤਾ ਨਹੀਂ ਕੌਣ, ਸਾਨੂੰ ਕੀ ਪਤਾ ਹੁਣ ਕਿੱਥੇ ਕੌਣ ਆ। ਉਹ ਆਏ, ਉਹਨਾਂ ਨੇ ਚੱਕ ਕੇ ਸਾਰਿਆਂ ਨੇ ਹਵਾਲਾਤ ਚ ਲਾਤੇ ਕਿ ਇੱਥੋਂ ਬਾਹਰ ਚਲੋ, ਬਾਹਰ ਚਲੋ। ਹੁਣ ਸਾਰੇ ਮਾਂ-ਬਾਪ ਨੂੰ ਕੁਟਾਪਾ ਪੂਰਾ ਕੀਤਾ ਆ, ਕੈਮਰੇ ਸਾਰੇ ਚੈੱਕ ਕਰਾਏ ਜਾਣ ਹੁਣ।
ਤੇ ਕੁੜੀ ਮੁੰਡੇ ਕਿੱਥੇ ਨੇ?
ਕੁੜੀ ਦਾ ਮੁੰਡਾ ਉੱਪਰ ਹੈ।
ਅੱਛਾ।
ਅਸੀਂ ਵੀ ਉੱਪਰ ਆ।
ਕਿਹਦੇ ਹੱਥ 'ਚ?
ਉਹ ਉਹਨਾਂ ਦੇ ਹੱਥ 'ਚ, ਕੁੜੀਆਂ ਮੁੰਡੇ ਵਾਲੇ ਪਾਸੇ ਉਹ।
ਕਿਹਦੇ? ਮੁੰਡੇ ਵਾਲੇ ਪਾਸੇ?
ਹਾਂ, ਮੁੰਡੇ ਵਾਲੇ ਕੋਲ।
ਤੇ ਮੁੰਡੇ ਨਾਲ ਕੌਣ ਕੌਣ ਆਇਆ ਹੈ? ਕੋਈ ਆਇਆ?
ਇਹ ਨਾਲ ਉਹਦੇ ਚਾਚੇ ਆ, ਇੱਕ ਜੀਜਾ ਵਾ। ਅੱਛਾ। ਉਹਦੀ ਭੈਣ ਆ, ਮੱਖਣ ਦੀ ਭੈਣ ਆ ਇੱਕ।
ਠੀਕ ਹੈ।
ਉਹ ਆਏ ਨੇ।
ਠੀਕ ਹੈ।
ਹਾਂਜੀ।
ਕਿਹਨਾਂ ਨੇ ਕੀਤਾ? ਕਿੰਨੇ ਲੋਕ ਸੀਗੇ?
ਹੋਇਆ ਕੀ ਅੰਦਰ, ਹੋਇਆ ਕੀ ਭਾਈ, ਹੋਇਆ ਕੀ?
ਲੜਕਾ ਜੋ ਕਿ ਪ੍ਰੋਟੈਕਸ਼ਨ ਅਪਲਾਈ ਕਰਨ ਆਏ ਸੀਗੇ ਜੱਜ ਸਾਹਿਬ ਦੇ, ਉਹਨਾਂ ਦੇ ਜੋ ਲੜਕੀ ਦੇ ਪਰਿਵਾਰ ਸੀਗੇ, ਉਹਨਾਂ ਦੇ ਕੁਝ ਆਰੋਪ ਸੀਗੇ, ਉਹ ਇਸ ਦਾ ਵਿਰੋਧ ਕਰ ਰਹੇ ਸੀਗੇ। ਉਹਨਾਂ ਦਾ ਕਹਿਣਾ ਹੈ ਕਿ ਲੜਕੀ ਪਹਿਲਾਂ ਤੋਂ ਸ਼ਾਦੀਸ਼ੁਦਾ ਹੈ, ਪਲੱਸ ਥੋੜਾ ਇੰਟਰ ਰਿਲੀਜਨ ਮੈਰਿਜ ਕਰਕੇ ਥੋੜਾ ਉਹਨਾਂ ਨੂੰ ਇਸ ਗੱਲ ਤੋਂ ਵੀ ਪ੍ਰੋਬਲਮ ਸੀਗੀ। ਐਂਡ ਅਸੀਂ ਉਹਨਾਂ ਨੂੰ ਸਮਝਾਇਆ ਕਿ ਇਦਾਂ ਜੋ ਵੀ ਹੈ, ਕਾਨੂੰਨ ਨੂੰ ਆਪਦੇ ਹੱਥ 'ਚ ਨਹੀਂ ਲਿੱਤਾ ਜਾ ਸਕਦਾ and this is not the right way to go about it. Legally ਜੋ ਤੁਸੀਂ ਆਪਣਾ ਪ੍ਰੈਜ਼ੈਂਟ ਕਰਨਾ ਹੈ ਸਾਈਡ ਵੀ ਲੜਕੀ ਦਾ ਵਿਆਹ ਪਹਿਲਾਂ ਹੋਇਆ ਹੋਇਆ ਹੈ, ਤਾਂ ਉਹ ਤੁਸੀਂ ਲੀਗਲੀ ਆਪਣਾ ਲਾਇਰ ਕਰਕੇ ਜੱਜ ਸਾਹਿਬ ਦੇ ਪੁੱਟ ਅਪ ਕਰ ਸਕਦੇ ਹੋ। ਤਾਂ ਉਹ ਪੀਸਫੁਲੀ ਸਿਚੁਏਸ਼ਨ ਨੂੰ ਰਿਜ਼ੋਲਵ ਕੀਤਾ ਗਿਆ and everything was settled out. ਜੋ ਆਰੋਪ ਨੇ, ਉਹ ਸਾਰੀ ਚੀਜ਼ ਵੈਰੀਫਾਈ ਹੋ ਜਾਊਗੀ। ਹਲੇ ਸਿਰਫ ਆਰੋਪ, ਇਹ ਜਿਹੜੇ ਵੀ ਆਰੋਪ ਹੈ, ਅਸੀਂ ਇੱਥੋਂ ਫਿਲਹਾਲ ਆਪਣਾ ਪ੍ਰਾਈਮ ਪਰਪਸ ਸੀਗਾ ਵੀ ਆਪਾਂ ਲਾਅ ਐਂਡ ਆਰਡਰ ਸਿਚੁਏਸ਼ਨ ਨਾ ਅਰਾਈਜ਼ ਹੋਣ ਦੀਏ, ਸਾਰੀ ਸਿਚੁਏਸ਼ਨ ਨੂੰ ਕੰਟਰੋਲ ਕੀਤਾ ਗਿਆ। ਜੋ ਵੀ ਐਲੀਗੇਸ਼ਨ ਨੇ, ਉਹਨਾਂ ਦੀ ਪੜਤਾਲ ਕੀਤੀ ਜਾ ਸਕਦੀ, ਉਹਨਾਂ ਨੂੰ ਵੈਰੀਫਾਈ ਕੀਤਾ ਜਾ ਸਕਦਾ।
ਸਰ, ਮੁੰਡੇ ਵਾਲੇ ਤੇ ਕੁੜੀ ਵਾਲੇ ਆਹਮਣੇ ਸਾਹਮਣੇ ਵੀ ਹੋ ਗਏ ਸੀ, ਅੰਦਰ ਲੜਾਈ ਝਗੜਾ ਵੀ ਹੋਇਆ ਹੈਗਾ ਜੀ?
ਅੰਦਰ ਲੜਾਈ ਝਗੜਾ ਅਸੀਂ ਨਹੀਂ ਹੋਣ ਦਿੱਤਾ। ਮੁਲਾਜ਼ਮ ਅਸੀਂ ਬੀਇੰਗ ਪੁਲਿਸ ਅਸੀਂ ਆਲਵੇਜ਼ ਉਹਨਾਂ ਦੇ ਵਿੱਚ ਸੀਗੇ ਐਂਡ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵਾਇਲੈਂਸ ਨਹੀਂ ਅਰਾਈਜ਼ ਹੋਣ ਦਿੱਤੀ and the situation was controlled. ਉਹ ਜੋ ਵੀ ਐਲੀਗੇਸ਼ਨਸ ਨੇ, ਕੋਰਟ 'ਚ ਬਹੁਤ ਕੈਮਰਾਜ਼ ਨਾਲ ਕਵਰਡ ਹੈ ਜੀ। ਜੋ ਵੀ ਪੁਲਿਸ ਨੇ ਆਪਦੇ ਆਪ ਨੂੰ ਵਿੱਚ ਲਿਆਂਦਾ, ਕੋਈ ਲੜਾਈ ਰੋਕਣ ਲਈ ਜੋ ਵੀ ਕਾਰਵਾਈ ਕੀਤੀ ਗਈ, ਸਾਰੀ ਕੈਮਰਾਜ਼ 'ਚ ਕਵਰਡ ਹੈ। ਅਸੀਂ ਉਹਨਾਂ ਨੂੰ ਕਿਹਾ, ਜੋ ਵੀ ਤੁਹਾਨੂੰ ਲੱਗਦਾ ਵੀ ਕਿਸੇ ਪੁਲਿਸ ਮੁਲਾਜ਼ਮ ਨੇ ਗਲਤ ਦਿੱਤਾ, ਤੁਸੀਂ ਬਿਲਕੁਲ ਕੰਪਲੇਂਟ ਦਿਓ, we'll verify all the CCTV footage. ਜੇ ਸਾਨੂੰ ਫਿਰ ਵੀ ਕੋਈ ਲੱਗਦਾ ਤਾਂ we'll take due action.
ਕੋਈ ਡਿਟੇਨ ਵੀ ਕੀਤਾ ਗਿਆ ਕਿਸੇ ਨੂੰ ਸਰ?
ਹਾਂਜੀ, ਨਹੀਂ ਜੀ, ਕੋਈ ਡਿਟੈਂਸ਼ਨ।